Good morning guys, welcome to back. ਅੱਜ ਦਾ ਸਾਡਾ ਨਿਊ ਬਲੌਗ। ਗਗਨ ਤੇ ਜੋਤ ਸੁੱਤੀਆਂ ਪਈਆਂ ਨੇ, ਮੈਂ ਉੱਠ ਗਈ ਹਾਂ। ਉੱਠ ਕੇ ਕਰ ਲਏ ਘਰ ਦੇ ਕੰਮ, ਕਿਉਂਕਿ ਮੈਂ ਜਾਣਾ ਸੀ ਪਿੰਡ। ਤੇ ਮੈਂ ਚਾਹ ਚੂਹ ਪੀ ਲਈ ਹੈ ਤੇ ਕਾਕਾ ਪਿਆ ਸੀ ਇੱਥੇ ਮੰਜੇ ਤੇ, ਉਹ ਉੱਠ ਕੇ ਚਲਿਆ ਗਿਆ ਕੰਮ ਤੇ, ਤੇ ਮੈਂ ਚੱਲੀ ਹੁਣ ਪਿੰਡ। ਹਾਂਜੀ, ਮੈਂ ਰਾਈਡ ਬੁੱਕ ਕਰ ਲਈ ਤੇ ਮੈਂ ਹੁਣ ਜਾ ਰਹੀ ਹਾਂ ਪਿੰਡ। ਮੈਂ ਕਿਹਾ ਰਾਈਡ ਤੇ ਛੇਤੀ ਪਹੁੰਚ ਜਾਂਗੇ, ਲੇਟ ਨਹੀਂ ਹੋਵਾਂਗੇ। ਵੈਸੇ ਘਰੋਂ ਕਵੇਲਾ ਬਹੁਤ ਹੋ ਗਿਆ ਸੀ ਮੈਨੂੰ।
ਲੋਕੇਸ਼ਨ ਚਲੇ।
ਆਪਦੇ ਆਪ ਜਿੱਥੋਂ ਕਰਾਂਗੇ ਉੱਥੇ ਦੀ ਲੋਕੇਸ਼ਨ ਚਲੀ ਜਾਣੀ ਹੈ।
ਆ ਦੇਖ ਚੱਲੇ।
ਕਿੰਨੇ ਮਿੰਟ ਦਿਖਾ ਰਿਹਾ?
ਹਲੇ ਹੋ ਰਿਹਾ ਵਾ।
ਕਰ ਲੈ। ਹੋ ਗਿਆ। ਆ ਲੱਗੀ ਹੈ ਜੱਸੀ ਕਰਨਾ। ਬਾਹਰ ਪੈ ਰਿਹਾ ਮੀਂਹ, ਇੱਕਦਮ ਉਤਰਿਆ ਆ। ਤੇ ਮੈਂ ਆਈ ਸੀ ਪਿੰਡ ਅੱਜ, ਜੋਤ ਨੂੰ ਮੈਂ ਘਰੇ ਛੱਡੀ ਆਈ ਆ। ਮੈਂ ਇਕੱਲੀ ਉਹ ਆਈ ਸੀਗੀ ਤੇ ਹੁਣ ਪਹਿਲਾਂ ਮੈਂ ਇੱਧਰ ਗਈ, ਫਿਰ ਦੂਜੀ ਭਾਬੀ ਕੰਨੀ ਗਈ, ਫਿਰ ਮੈਂ ਉੱਪਰ ਗਈ ਤੇ ਮੀਂਹ ਇੰਨੀ ਜ਼ਿਆਦਾ ਆ ਗਿਆ ਤੇ ਹੁਣ ਮੈਂ ਦਵਾ ਦਵਾ ਆ ਗਈ ਹਾਂ। ਤੇ ਹੁਣ ਮੈਂ ਬਾਈਕ ਬੁੱਕ ਕਰਦੀ ਹਾਂ। ਮੈਂ ਕਿਹਾ ਚਲੋ ਬਾਈਕ ਤੇ ਚੱਲਦੀ ਹਾਂ ਤੇ ਬਾਈਕ ਤੇ ਛੇਤੀ ਪਹੁੰਚ ਜੂਗੀ। ਜੱਸੀ ਲੱਗੀ ਹੁਣ ਬਾਈਕ ਬੁੱਕ ਕਰਨ। ਕੀ ਹੋਇਆ? ਹੋਇਆ ਨਹੀਂ?
ਨੈਟ ਸਲੋ ਆਏ, ਹੁਣ ਚੱਲਿਆ।
ਹਾਂ ਹਾਂ, ਚਾਰ ਡੰਡੇ ਜਿਹੇ ਹੁੰਦੇ ਹੁੰਦੇ ਅੱਗੇ ਵੀ ਹਨਾ। ਇੱਕ ਵਾਰ ਬਾਈ ਚੱਲ ਗਈਆਂ ਸੀ ਨਾ, ਪਤਾ ਨਹੀਂ ਆਪਾਂ ਕੀ ਕਰਤਾ ਸੀਗਾ।
ਹੂੰ। ਉਹ ਪਤਾ ਨੀ ਕੀ ਹੋ ਗਿਆ ਸੀ।
ਮੈਂ ਕਿਹਾ ਜੋਤ ਚੱਲ ਬਿਮਾਰ ਆ, ਇੱਕ ਠੰਡ ਆ, ਠੰਡ ਦਾ ਕਰਕੇ ਪਹਿਲਾਂ ਹੀ ਚਾਰ ਦਿਨਾਂ ਬਾਅਦ ਸਕੂਲ ਗਈ ਸੀਗੀ ਤੇ ਅੱਜ ਫਿਰ ਨਹੀਂ ਗਈ, ਅੱਜ ਫਿਰ ਘਰੇ। ਰਾਤ ਦਾ ਬੁਖਾਰ ਉਹਨੂੰ ਫਿਰ ਹੋਇਆ। ਮੈਂ ਕਿਹਾ ਠੰਡ ਲੱਗੀ, ਮੈਂ ਇਕੱਲੀ ਜਾਂਦੀ ਹਾਂ। ਫਿਰ ਗਗਨ ਦਾ ਕਰਕੇ ਉਹਨੂੰ ਮੈਂ ਗਗਨ ਕੋਲੇ ਛੱਡਿਆ, ਮੈਂ ਇਕੱਲੀ ਹੀ ਆਈ ਹਾਂ। ਮੈਂ ਕਿਹਾ ਚੱਲ, ਮੈਨੂੰ ਦੋ ਵਾਰ ਫੋਨ ਆ ਗਿਆ, ਕਿੱਥੇ ਆ ਤੂੰ, ਕਿੱਥੇ ਆ? ਮੈਂ ਕਿਹਾ ਮੈਂ ਰਸਤੇ 'ਚ ਆ, ਮੈਂ ਆਟੋ ਦੇ ਵਿੱਚ ਆ। ਮੈਨੂੰ ਝੂਠ ਬੋਲੀ ਆ ਦੋਨੇ ਵਾਰ। ਹੋ ਗਿਆ?
ਪੰਜ ਮਿੰਟ ਆ ਆਊਗਾ ਬੈਂਗਣ ਜਿਹਾ।
ਕੌਣ ਆਊਗਾ?
ਆਹ।
ਕੁੱਤੀ ਕਹਿੰਦੀ ਆਊਗਾ ਬੈਂਗਣ 'ਚ। ਅੱਛਾ, ਜਦੋਂ ਆ ਬੁੱਕ ਕਰਦੇ ਆ ਨਾ ਕੁਝ ਵੀ ਹੈ ਨਾ, ਬਾਈਕ ਜਾਂ ਗੱਡੀ ਬੁੱਕ ਕਰਦੇ, ਬੰਦੇ ਦੀ ਫੋਟੋ, ਗੱਡੀ ਦਾ ਨੰਬਰ, ਸਾਰਾ ਕੁਝ ਨਾਲ ਆ ਜਾਂਦਾ।
ਆਹੋ।
ਇਹ ਜੱਸੀ, ਪਤਾ ਇੱਕ ਵਾਰ ਕੌਣ ਕਿਹਨੇ ਬੁੱਕ ਕਰਿਆ ਸੀ ਤੇਰਾ? ਕਹਿੰਦਾ ਸੀ ਗੰਜਾ ਜਾਊਗਾ, ਖਨੀ ਮੈਂ ਹੀ ਗਈ ਸੀ ਨਾਲ, ਹੈ ਨਾ?
ਪਤਾ ਨੀ।
ਉਹ ਮੋਨਾ ਜਿਹਾ ਕੋਈ।
ਨਹੀਂ, ਖਨੀ ਤੈਨੂੰ ਬੁੱਕ ਕਰਕੇ ਦਿੱਤਾ ਸੀ ਜਦ ਤੂੰ ਮੇਰੇ ਘਰੇ ਗਈ ਸੀ।
ਉਹ ਤਾਂ ਸਰਦਾਰ ਸੀ ਆਇਆ।
ਪੰਜ ਮਿੰਟ ਚ ਆ ਜਾਊਗਾ।
ਉਹ ਬੁੱਢਾ ਕਹਿੰਦੀ ਸੀ ਹੋਊਗਾ।
ਬੁੱਢਾ ਉਸ ਤੋਂ ਪਹਿਲਾਂ ਪਤਾ ਨਹੀਂ ਕਿਹਨੇ ਬੁੱਕ ਕਰ।
ਅੰਮ੍ਰਿਤਧਾਰੀ ਆ ਗਿਆ ਸੀ ਫਿਰ ਮੁੰਡਾ।
ਆਹੋ, ਉਦੋਂ ਤਾਂ ਗਿਆਨੀ ਜਿਹਾ ਮੁੰਡਾ।
ਯਾਰ ਮੈਂ ਉਹ ਭਰੇ ਸੁਭਾਸ਼ ਨਗਰ ਜਾਣਾ, ਉਹ ਇੱਥੇ ਆਪੇ ਆ ਜਾਊਗਾ।
ਹੂੰ।
ਇੱਥੋਂ ਦੀ ਨਹੀਂ ਸੀ ਭਰਨੀ ਪੈਣੀ।
ਨਹੀਂ ਨਹੀਂ, ਇੱਥੋਂ ਤੇ ਤਾਂ ਆਪਣੀ ਲੋਕੇਸ਼ਨ ਆਪੇ ਚਲੀ ਜਾਊ।
ਹੁਣ ਤੂੰ ਜਿੱਦਣ ਆਏਗੀ ਉਦੋਂ ਮੈਂ ਸਾਗ ਬਣਾ ਕੇ ਫਿਰ ਤੈਨੂੰ ਮੱਕੀ ਦੀ ਰੋਟੀ ਖਵਾਉਂਗੀ, ਜਿੱਦਣ ਆਏਗੀ ਛੁੱਟੀਆਂ 'ਚ।
ਆ ਛੁੱਟੀਆਂ 'ਚ ਬਣਾ ਲਈ ਸਾਗ।
ਹਾਂ, ਖੀਰ ਲਈ ਬੜੀ ਤੇ ਬਣਾਉਣੀ ਪੈਣੀ ਹੁਣ। ਖੀਰ ਬਸ ਆਹੀ ਚੱਲਦਾ ਪਿਆ, ਫਿਰ ਕਿਹੜਾ ਖਾਣਾ।
ਹੂੰ।
ਮੈਂ ਦੋ ਤਿੰਨ ਵਾਰ ਹੋ ਗਿਆ ਮੈਨੂੰ ਕਹਿੰਦੀ ਨੂੰ। ਮੈਂ ਇੱਕ ਦਿਨ ਅੱਗੇ ਕਿ ਮੈਂ ਸਾਗ ਬਣਾਉਂਗੀ, ਉਦੋਂ ਵੀ ਉਧਰੋਂ ਗੱਗੂ ਕੇ ਘਰੋਂ ਸਾਗ ਆ ਗਿਆ ਡੋਲੂ ਭਰ ਕੇ। ਤੇ ਹੁਣ ਮੈਂ ਕੱਲ੍ਹ ਵੀ ਕੱਲ੍ਹ ਸ਼ਾਮ ਨੂੰ ਸਾਗ ਬਣਾਉਣ ਦੀ ਸੋਚ ਰਹੀ, ਫਿਰ ਕੱਲ੍ਹ ਸਵੇਰੇ ਉਹਨਾਂ ਦੇ ਘਰ ਡੋਲੂ ਆ ਗਿਆ ਸਾਗ ਭਰ ਕੇ। ਜਦ ਮੈਂ ਬਣਾਉਣ ਦੀ ਸੋਚ ਰਹੀ, ਨਾਲ ਹੀ ਆ ਜਾਂਦਾ।
ਚੱਲ ਫਿਰ ਮੱਕੀ ਦੀ ਰੋਟੀ ਬਣਾ ਲਈ?
ਨਹੀਂ, ਮੱਕੀ ਦੀ ਨਹੀਂ, ਰਾਤ ਮੈਂ ਕਣਕ ਦੀ ਉਹ ਬਣਾਈ ਆ, ਮੱਕੀ ਦੀ ਬਣਾ ਲਾਂਗੀ ਫਿਰ।
ਕੈਂਸਲ ਹੋ ਗਈ ਕਿ?
ਕੈਂਸਲ ਕਿਉਂ ਹੋ ਗਿਆ? ਠੰਡ ਦੁਬਾਰਾ ਹੋ ਜਾਣੀ ਆ ਮੀਂਹ ਦਾ ਕਰਕੇ। ਮੈਂ ਕਿੰਨੇ ਦਿਨਾਂ ਦੀ ਕਹਿ ਰਹੀ ਸੀ, ਮੈਨੂੰ ਕਿੰਨਾ ਹੀ ਚਿਰ ਹੋ ਗਿਆ, ਮਤਲਬ ਮਹੀਨੇ ਵਾਂਗੂ ਹੀ ਹੋਣੇ ਵਾਲਾ, ਮਹੀਨਾ ਡੇਢ ਮਹੀਨਾ ਹੋ ਗਿਆ ਮੈਨੂੰ ਕਹਿੰਦੀ ਨੂੰ ਕਿ ਮੈਂ ਪਿੰਡ ਜਾਣਾ, ਪਿੰਡ ਜਾਣਾ। ਮੈਂ ਤਾਂ ਜਾਇਆ ਨਹੀਂ ਸੀ ਜਾ ਰਿਹਾ। ਫਿਰ ਅੱਜ ਮੈਂ ਕਿਹਾ ਚੱਲ ਜਾਇ ਆਉਂਦੀ ਹਾਂ। ਇੱਕ ਲਾਲਚ ਹੋ ਗਿਆ ਮੈਨੂੰ ਗਗਨ ਦਾ ਕਿ ਜੇ ਮੈਂ ਜੋਤ ਨਾ ਵੀ ਲੈ ਕੇ ਜਾਊਂਗੀ, ਗਗਨ ਹੈਗੀ ਆ, ਗਗਨ ਨੇ ਜੋਤ ਸਾਂਭ ਲੈਣੀ ਆ। ਤੇ ਤਾਂ ਕਰਕੇ ਅੱਜ ਮੈਂ ਪਿੰਡ ਚਲੀ ਗਈ। ਕਿੰਨੇ ਫੋਨ ਆ ਗਏ ਸੀ ਪਿੰਡ ਵਾਲਿਆਂ ਦੇ ਵੀ ਤੂੰ ਆਉਣਾ ਏ, ਆ ਨਹੀਂ ਰਹੀ। ਤਿੰਨ ਚਾਰ ਸ਼ਨੀਵਾਰ ਲੰਘਾਤੇ ਨੇ। ਮੈਂ ਹਰ ਸ਼ਨੀਵਾਰ ਕਹਿ ਦਿੰਦੀ ਹਾਂ ਅੱਜ ਜਾਊਂਗੀ, ਕੱਲ੍ਹ ਜਾਊਂਗੀ, ਕਿਉਂਕਿ ਸ਼ਨੀਵਾਰ ਨੂੰ ਮੈਂ ਜੋਤ ਦਾ ਕਰਕੇ ਜਾਂਦੀ ਹਾਂ ਵੀ ਸ਼ਨੀਵਾਰ ਨੂੰ ਜਾਂਦੇ ਹਾਂ, ਐਤਵਾਰ ਨੂੰ ਅਸੀਂ ਆ ਜਾਂਦੇ ਹਾਂ, ਵੀ ਜੋਤ ਦੀ ਸਕੂਲ ਦੀ ਛੁੱਟੀ ਨਹੀਂ ਹੁੰਦੀ। ਕਈ ਸ਼ਨੀਵਾਰ ਭਾਬੀ ਹੁਣਾਂ ਨੂੰ ਲਾਰਾ ਲਾਤਾ। ਅੱਜ ਵੀ ਭਾਬੀ ਕਹਿ ਰਹੀ ਸੀ ਛੁੱਟੀਆਂ ਚਾਹੀਦੀਆਂ ਸਾਗ ਬਣਾਉਂਗੀ, ਸਾਗ ਬਣਾ ਕੇ ਮੱਕੀ ਦੀ ਰੋਟੀ ਖਵਾਉਂਗੀ। ਮੈਂ ਕਿਹਾ ਚੱਲ ਠੀਕ ਆ। ਭਾਬੀ ਨੂੰ ਬੇਬੀ ਨੂੰ ਬਾਹਲਾ ਹੁੰਦਾ ਜਦੋਂ ਵੀ ਮੈਂ ਜਾਂਦੀ ਹਾਂ, ਮੈਂ ਆਹ ਕਰਾਂ, ਮੈਂ ਆਹ ਬਣਾਵਾਂ, ਉਹ ਬਣਾਵਾਂ। ਉਹ ਜ਼ਿਆਦਾ ਮੋਹ ਕਰਦੀ ਆ, ਕਰਦੀਆਂ ਦੂਜੀਆਂ ਵੀ ਨੇ, ਪਰ ਬੇਬੀ ਜ਼ਿਆਦਾ ਕਰਦੀ ਆ। ਮੈਂ ਕਿਹਾ ਚੱਲ ਕੋਈ ਨਹੀਂ, ਛੁੱਟੀਆਂ ਚ ਆਉਂਗੀ ਤੂੰ ਸਾਗ ਬਣਾ ਲਈ। ਮੈਂ ਕਿਹਾ ਸਾਗ ਵੈਸੇ ਮੈਂ ਕੱਲ੍ਹ ਹੀ ਖਾਧਾ, ਰਾਤੀ ਖਾਧਾ, ਹਜੇ ਵੀ ਪਿਆ ਸਾਗ, ਖਾ ਕੇ ਆਈ ਸੀ ਮੈਂ। ਅਤੇ ਇਸ ਕਰਕੇ ਲੇਟ ਵੀ ਕੁਛ, ਮੈਂ ਘਰੋਂ ਵੀ ਲੇਟ ਹੋ ਗਈ ਹਾਂ। ਮੈਂ ਬਾਰਾਂ ਤਰਤਾਲੀ 'ਤੇ ਤਾਂ ਘਰੇ ਬੈਠੀ ਸੀ ਉਦੋਂ, ਹਾਂ ਬਾਰਾਂ ਤਰਤਾਲੀ 'ਤੇ ਉਦੋਂ ਕਿਸੇ ਤੁਰੀ ਹਾਂ ਮੈਂ, ਮਤਲਬ ਬਾਰਾਂ ਤਰਤਾਲੀ 'ਤੇ ਮੈਂ ਹਜੇ ਤਿਆਰ ਹੋਣਾ ਸੀਗਾ। ਪੌਣੇ ਕੁ ਇੱਕ ਵਜੇ ਘਰੋਂ ਨਿਕਲੀ ਹਾਂ ਮੈਂ, ਡੇਢ ਵਜੇ ਉੱਥੇ ਪਹੁੰਚੀ ਹਾਂ, ਸਾਢੇ ਚਾਰ ਪੌਣੇ ਪੰਜ ਮੈਂ ਉੱਥੋਂ ਤੁਰੀ ਹਾਂ। ਉੱਪਰ ਵਾਲੀ ਭਾਬੀ ਕੋਲੇ ਗਈ ਆ, ਦੋ ਵਹੁਟੀਆਂ ਨੀਚੇ ਰਹਿੰਦੀਆਂ ਨੇ, ਇੱਕ ਉੱਪਰ ਰਹਿੰਦੀ ਆ। ਉੱਪਰ ਗਈ ਅਤੇ ਜਾਂਦੇ ਇੰਨੀ ਤੇਜ਼ ਮੀਂਹ ਤੁਰਿਆ, ਮੈਂ ਦਵਾ ਦਵਾ ਨੀਚੇ ਆ ਗਈ। ਮੈਂ ਕਿਹਾ ਭਾਬੀ ਮੈਂ ਚੱਲੀ ਹਾਂ, ਚਾਹ ਫਿਰ ਪੀਊਂਗੀ। ਅਤੇ ਨੀਚੇ ਜਿਹੜੇ ਰਹਿੰਦੇ ਨੇ ਸਾਰੇ ਕਹਿੰਦੇ ਤੂੰ ਹੱਥ ਹੀ ਲਾਉਣ ਗਈ ਸੀ, ਤੂੰ ਤਾਂ ਹੱਥ ਲਾ ਕੇ ਮੁੜ ਆਈ। ਮੈਂ ਕਿਹਾ ਮੀਂਹ ਆ ਗਿਆ ਭਾਈ, ਮੈਂ ਚੱਲੀ ਹਾਂ। ਸਰਦੀਆਂ ਦੇ ਦਿਨ ਆ, ਗਰਮੀਆਂ ਹੁੰਦੀਆਂ ਨਾ, ਬੰਦਾ ਕਹਿੰਦਾ ਚੱਲ ਕੋਈ ਨਹੀਂ ਆਪਾਂ ਭਿੱਜਦੇ ਚਲੇ ਜਾਂਦੇ ਹਾਂ। ਮੈਂ ਕਿਹਾ ਸਰਦੀਆਂ 'ਚ ਨਹੀਂ ਭਿੱਜਿਆ ਜਾਣਾ। ਇੱਧਰੋਂ ਵੀ ਮੈਂ ਰਾਈਟ ਬੁੱਕ ਕਰ ਲਈ ਸੀ, ਰਾਈਟ 'ਤੇ ਗਈ ਹਾਂ, ਉੱਧਰੋਂ ਵੀ ਮੈਂ ਰਾਈਟ ਬੁੱਕ ਕਰਕੇ ਫਿਰ ਆ ਗਈ ਹਾਂ। ਮੈਂ ਕਿਹਾ ਛੇਤੀ ਚਲੇ ਜਾਵਾਂਗੇ, ਆਟੋ ਆਟੋਆਂ 'ਤੇ ਟਾਈਮ ਲੱਗ ਜਾਂਦਾ। ਇਸ ਕਰਕੇ ਫਿਰ ਮੈਨੂੰ ਕੁਛ ਐਂ ਸੀਗਾ ਵੀ ਜੇ ਮੈਂ ਰਾਈਟ ਬੁੱਕ ਕਰਕੇ ਜਾਊਂ, ਜੇ ਮੈਂ ਆਟੋ ਜਾਂਦੀ ਤਾਂ ਮੈਂ ਢਾਈ ਤਿੰਨ ਵਜੇ ਤੱਕ ਪਹੁੰਚਣਾ ਸੀ। ਮੈਨੂੰ ਪਤਾ ਮੈਂ ਚਾਰ ਘਰਾਂ ਦੇ ਜਾਣਾ ਹੁੰਦਾ, ਚਾਰੇ ਲੱਗੋ ਲੱਗ ਨੇ, ਚਾਰਾਂ ਦੇ ਜਾ ਕੇ ਫਿਰ ਆਉਣ ਨੂੰ ਵੀ ਨਹੀਂ ਟਾਈਮ ਰਹਿੰਦਾ, ਫਿਰ ਸਾਰਿਆਂ ਦੇ ਅੱਧਾ ਅੱਧਾ ਘੰਟਾ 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 ਤਾਂ ਬੈਠਣਾ ਪੈਂਦਾ। ਹੁਣ ਵੀ ਬਾਹਰ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ, ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਨਾ। ਗਗਨ ਤੇ ਜੋਤ ਉੱਧਰ ਵਾਲੇ ਕਮਰੇ 'ਚ ਨੇ ਸਾਹਮਣੇ, ਮੈਂ ਇੱਧਰ ਬਾਬੇ ਵਾਲੇ ਕਮਰੇ 'ਚ ਬੈਠੀ ਹਾਂ, ਕਿਉਂਕਿ ਉੱਧਰ ਗਾਹ ਬਹੁਤ ਪਾਉਂਦੇ ਨੇ। ਜੋਤ ਬਾਹਲਾ ਖਲਾਰਾ ਪਾਉਂਦੀ ਆ, ਉਹ ਰੌਲਾ ਬਹੁਤ ਪਾਉਂਦੀ ਆ। ਅੱਜ ਜ਼ਿੰਦਗੀ 'ਚ ਪਹਿਲੀ ਵਾਰ ਜੋਤ ਮੈਂ ਇਕੱਲੀ ਛੱਡੀ ਹੈ, ਜਿੱਦਣ ਦੀ ਹੋਈ ਆ ਨੇ ਜੋਤ ਜਿਉਂ ਜੰਮੀ ਆ, ਮੈਂ ਕਦੇ ਇਕੱਲੀ ਨਹੀਂ ਛੱਡੀ, ਨਾ ਹੀ ਮੇਰੇ ਤੋਂ ਬਗੈਰ ਰਹੀ ਆ। ਹਾਂ ਰਹਿੰਦੀ ਸੀਗੀ ਜਦੋਂ ਯਾਦਵਿੰਦਰ ਸੀਗਾ, ਉਦੋਂ ਰਹਿੰਦੀ ਸੀਗੀ। ਯਾਦਵਿੰਦਰ ਤੋਂ ਬਗੈਰ ਇਹ ਕਦੇ ਕਿਸੇ ਕੋਲ ਨਹੀਂ ਰਹੀ। ਅੱਜ ਪਹਿਲੀ ਵਾਰ ਇਹ ਇੱਕ ਨਾ ਮੈਂ ਛੱਡੀ ਆ ਉਹਦੇ ਕੋਲੇ, ਜੋਤ ਸੌਰੀ ਗਗਨ ਕੋਲੇ। ਜਦੋਂ ਯਾਦਵਿੰਦਰ ਸੀ ਉਦੋਂ ਮੈਂ ਕੰਮ 'ਤੇ ਜਾਂਦੀ ਸੀ, ਉਦੋਂ ਉਹਦੇ ਕੋਲ ਛੱਡ ਕੇ ਜਾਂਦੀ ਸੀ, ਕਿਉਂਕਿ ਯਾਦਵਿੰਦਰ ਇਹਦਾ ਧਿਆਨ ਰੱਖਦਾ ਹੁੰਦਾ ਸੀਗਾ।
ਉਹਦੇ ਸਿਰ 'ਤੇ ਤਾਂ ਇਹ ਪਲੀ ਆ। ਚੱਲ ਯਾਦਵਿੰਦਰ ਕੋਲੇ ਰਹੂਗੀ ਜਾਂ ਮੇਰੇ ਕੋਲੇ ਰਹੂ, ਕਾਕੇ ਕੋਲੇ ਵੀ ਨਹੀਂ ਰਹਿੰਦੀ, ਕਾਕੇ ਦੇ ਭਰੋਸੇ ਮਿੰਟ ਨਹੀਂ ਛੱਡਦੀ। ਮੇਰੇ ਘਰ ਦੇ ਇੰਨੇ ਕੰਮ ਅਲਝੇ ਹੋਏ ਨੇ ਨਾ, ਇੰਨੇ ਕੰਮ ਅਲਝੇ ਹੋਏ ਨੇ ਯਾਦਵਿੰਦਰ ਦੇ ਜਾਣ ਦਾ ਕਰਕੇ ਵੀ ਕਈ ਹੁਣ ਕੰਮ ਨੇ ਵੀ ਇਹ ਸਕੂਲ ਜਾਂਦੀ ਆ, ਮੈਂ ਲੇਟ ਹੋ ਜਾਂਦੀ ਹਾਂ। ਜੇ ਮੈਂ ਕਹੂੰਗੀ ਸਕੂਲੋਂ ਆਈ ਤੋਂ ਜਾਵਾਂ, ਫਿਰ ਕਵੇਲਾ ਹੋ ਜਾਂਦਾ, ਜਾਇਆ ਨਹੀਂ ਜਾਂਦਾ। ਜਾਂਦੇ ਹਾਂ ਤਾਂ ਮੁੜਨ ਦਾ ਟਾਈਮ ਨਹੀਂ ਰਹਿੰਦਾ, ਜੇ ਜਾਂਦੇ ਤਾਂ ਕੋਈ ਕੰਮ ਨਹੀਂ ਹੁੰਦਾ ਕਿਤੇ। ਯਾਦਵਿੰਦਰ ਦੇ ਭਰੋਸੇ ਨਾਲ ਤਿੰਨਾਂ ਨੂੰ ਸਕੂਲ ਭੇਜ ਦਿੰਦੀ ਸੀ, ਭੇਜ ਕੇ ਫਿਰ ਮੈਂ ਮਗਰੋਂ ਚਲੀ ਜਾਂਦੀ ਸੀ, ਆ ਕੇ ਯਾਦਵਿੰਦਰ ਸਾਂਭ ਲੈਂਦਾ ਸੀ, ਫਿਰ ਮੈਂ ਉਹੀ ਟਾਈਮ ਨਾਲ ਘਰ ਆ ਜਾਂਦੀ ਸੀ। ਕੰਮ ਤੋਂ ਵੀ ਮੈਂ ਸਾਜਰੇ ਛੁੱਟੀ ਲੈ ਕੇ ਆ ਜਾਂਦੀ ਹੁੰਦੀ ਸੀਗੀ। ਅਤੇ ਹੁਣ ਜਿੱਦਾਂ ਯਾਦਵਿੰਦਰ ਗਿਆ, ਨਾ ਕੰਮ 'ਤੇ, ਨਾ ਕੁਛ ਲੈਣ ਨਾ ਦੇਣ, ਹੁਣ ਘਰੇ ਹੀ ਆ, ਘਰੇ ਬੈਠੀ ਹਾਂ। ਹੁਣ ਕਰਨਾ ਵੀ ਕੀ ਜਾ ਕੇ। ਗਗਨ ਦਾ ਚਲ ਹੁਣ ਚਾਰ ਦਿਨ ਆਈ ਆ ਨਾ, ਫਿਰ ਬਾਅਦ ਚੋਂ ਕੌਣ ਸਾਂਭੂਗਾ? ਉਦੋਂ ਤਾਂ ਸਾਂਭ ਲੈਂਦਾ ਸੀ ਯਾਦਵਿੰਦਰ, ਸਿਰ 'ਤੇ ਤਾਂ ਗੁਜ਼ਾਰਾ ਹੋ ਹੀ ਜਾਂਦਾ ਸੀ ਮੇਰਾ। ਹੁਣ ਤਾਂ ਕੰਮ ਵੀ ਬੰਦ, ਸਾਰਾ ਕੁਛ ਠੱਪ ਹੋ ਗਿਆ ਯਾਦਵਿੰਦਰ ਦਾ ਜਾਣ ਦਾ ਕਰਕੇ। ਤਾਂ ਬਸ ਘਰੇ ਬਹਿ ਕੇ ਗੁਜ਼ਾਰੇ ਕਰ ਲਓ। ਗਗਨ ਕਹਿੰਦੇ ਸੀ, ਕਹਿੰਦੀ ਮੈਂ ਰਹਿ ਪਾਉਂਦੀ ਹਾਂ ਚੱਲ ਇੱਥੇ ਵੀ ਜਦ ਤੱਕ ਕਹਿੰਦੀ ਮੇਰਾ ਵਿਆਹ ਨਹੀਂ ਹੁੰਦਾ ਮੈਂ ਇੱਥੇ ਰਹਿ ਲੈਂਦੀ ਹਾਂ, ਤੁਹਾਡੇ ਕੋਲੇ ਡਿਊਟੀ ਕਰ ਲੈਣੀ, ਵੀ ਮੈਂ ਉਰੇ ਤੁਹਾਡੇ ਕੋਲੇ ਰਹਿ ਲਿਆ ਕਰੂੰਗੀ, ਇੱਥੋਂ ਡਿਊਟੀ 'ਤੇ ਚਲੀ ਜਾਇਆ ਕਰੂੰਗੀ, ਇੱਥੇ ਤੁਹਾਡੇ ਕੋਲੇ ਆ ਜਾਇਆ ਕਰੂੰਗੀ। ਪਹਿਲਾਂ ਪੀਜੀ 'ਚ ਰਹਿੰਦੀ ਸੀ, ਕਹਿੰਦੀ ਮੈਂ ਪੀਜੀ 'ਚ ਨਹੀਂ ਰਹਿੰਦੀ, ਵੀ ਚੱਲ ਤੁਹਾਡਾ ਦਿਲ ਲੱਗਿਆ ਰਿਹਾ ਕਰੂ, ਕਿਉਂਕਿ ਜੋਤ ਦੀ ਗਗਨ ਨਾਲ ਦਾਲ ਬਹੁਤ ਗਲਦੀ ਆ, ਜੋਤ ਦੀ ਬਹੁਤ ਬਣਦੀ ਆ, ਕਾਕੇ ਦੀ ਵੀ ਬਣਦੀ ਆ, ਦੋਨਾਂ ਦੀ ਆਪੋ ਆਪਣੀ ਥਾਂ 'ਤੇ ਗਗਨ ਨਾਲ ਬਹੁਤ ਬਣਦੀ ਆ। ਗਗਨ ਦਾ ਕਰਕੇ ਥੋੜ੍ਹਾ ਦਿਲ ਲਾਉਂਦੀ ਆ, ਨਹੀਂ ਸਾਰਾ ਦਿਨ ਵੀਰ ਜੀ ਵੀਰ ਜੀ ਕਰਕੇ ਯਾਦ ਕਰਦੀ ਰਹਿੰਦੀ ਸੀ, ਯਾਦਵਿੰਦਰ ਨੂੰ ਰੋਂਦੀ ਰਹਿੰਦੀ ਸੀਗੀ। ਹੁਣ ਵੀ ਫੋਟੋ ਦੇਖੀ ਜਾਂਦੀ ਹੈ, ਰੋਂਦੀ ਤਾਂ ਹੁਣ ਵੀ ਆ, ਕੰਬਲ 'ਚ ਮੂੰਹ ਦੇ ਕੇ ਚੋਰੀ ਚੋਰੀ ਫੋਨ ਦੇਖੂਗੀ, ਉਹਦੀਆਂ ਵੀਡੀਓ ਦੇਖੂਗੀ, ਫੋਟੋਆਂ ਸਾਰਾ ਦਿਨ ਚੁੰਮਦੀ ਰਹਿੰਦੀ ਉਹਦੀਆਂ। ਫਿਰ ਵੀ ਮੈਨੂੰ ਦੋ ਫੋਨ ਚਲੇ ਗਏ ਸੀ ਗਗਨ ਉਹਦੇ ਜੋਤ ਦੇ, ਗਗਨ ਦੇ ਫੋਨ ਤੋਂ ਕਰਿਆ ਸੀਗਾ, ਤੂੰ ਕਿੱਥੇ ਆ, ਤੂੰ ਆ ਜਾ, ਛੇਤੀ ਆ ਜਾ। ਮੈਂ ਕਿਹਾ ਮੈਂ ਰਸਤੇ 'ਚ ਆ, ਆਟੋ 'ਚ ਆ, ਮੈਂ ਆ ਰਹੀ ਹਾਂ। ਬੈਠੀ ਮੈਂ ਉੱਥੇ ਹੀ ਸੀਗੀ ਜਦੋਂ ਉਹਦੇ ਫੋਨ, ਜਦੋਂ ਉਹਦਾ ਪਹਿਲਾ ਫੋਨ ਕਿ ਉਦੋਂ ਮੈਂ ਰੋਟੀ ਖਾਣ ਲੱਗੀ ਸੀ, ਹਜੇ ਉੱਥੇ ਹੀ ਸੀਗੀ ਮੈਂ। ਦੋ ਫੋਨ ਕਰ ਲਏ, ਫਿਰ ਵੀ ਇਹਨੇ ਦਿਲ ਨਹੀਂ ਲਾਇਆ, ਪਰ ਮੈਂ ਆਪਣੇ ਹਿਸਾਬ ਨਾਲ ਤਾਂ ਛੇਤੀ ਕੋਸ਼ਿਸ਼ ਕੀਤੀ ਆਉਣ ਦੀ, ਪਰ ਕਵੇਲਾ ਤਾਂ ਹੋਏ ਗਿਆ ਮੈਨੂੰ। ਰੋਈ ਨਹੀਂ ਪਿੱਛੋਂ। ਗਗਨ ਕਹਿੰਦੀ ਮੈਂ ਰਵਾਈ ਨਹੀਂ, ਕਹਿੰਦੀ ਮੈਂ ਪਿੱਛੋਂ ਫਰੈਂਚ ਫਰਾਈ ਬਣਾ ਕੇ ਦੇ ਤੇ ਖਾਂਦੀ ਰਹੀ, ਬੈਠੀ ਖੇਲਦੀ ਰਹੀ ਆ। ਐ ਜੀ ਤਾਂ ਕੋਈ ਟੈਨਸ਼ਨ ਨਹੀਂ ਸੀ, ਪਰ ਮੈਨੂੰ ਵੀ ਸੀਗੀ ਟੈਨਸ਼ਨ। ਉੱਥੇ ਪਿੰਡ ਵਾਲਿਆਂ ਨੇ ਵੀ ਮੈਨੂੰ ਪੁੱਛਿਆ, ਕਹਿੰਦੇ ਅੱਜ ਤੂੰ ਕਿਵੇਂ ਕੁੜੀ ਛੱਡਤੀ, ਤੂੰ ਤਾਂ ਛੱਡਦੀ ਨਹੀਂ ਗੀ, ਅੱਗੇ ਮੁੰਡੇ ਦੇ ਭਰੋਸੇ ਤਾਂ ਛੱਡ ਦਿੰਦੇ ਸੀ, ਉਸ ਤੋਂ ਬਾਅਦ ਤਾਂ ਤੂੰ ਕੁੜੀ ਕਦੇ ਛੱਡੀ ਨਹੀਂ। ਮੈਂ ਕਿਹਾ ਗਗਨ ਹੈਗੀ, ਉਹਦੇ ਸਹਾਰੇ ਰਹਿ ਪਈ ਆ, ਗਗਨ ਨੇ ਰੱਖ ਲਈ ਆ। ਜਦੋਂ ਜੋਤ ਦਾ ਫੋਨ ਆਇਆ, ਮੈਂ ਰੋਟੀ ਖਾਂਦੀ ਸੀ, ਮੈਂ ਨਾ ਸਪੀਕਰ ਔਨ ਕਰਕੇ ਗੱਲ ਕਰੀ ਤੇ ਮਾਤਾ ਹੱਸ ਪਈ ਉੱਥੇ ਪਿੰਡ ਵਾਲੀ, ਮੰਮੀ ਤੂੰ ਕਿੱਥੇ ਆ? ਮੈਂ ਕਿਹਾ ਪੁੱਤ ਮੈਂ ਆਟੋ 'ਚ ਆ। ਮਾਤਾ ਹੱਸ ਪਈ, ਕਹਿੰਦੀ ਲੈ ਹੁਣ ਗੱਲਾਂ ਕਰਦੇ ਸੀ, ਹੁਣੇ ਫੋਨ ਆ ਗਿਆ ਜੋਤ ਦਾ। ਯਾਦਵਿੰਦਰ ਤੋਂ ਬਾਅਦ ਅੱਜ ਪਹਿਲੀ ਵਾਰ ਇੱਕ ਮੈਂ ਛੱਡੀ ਆ, ਯਾਦਵਿੰਦਰ ਕੋਲੇ ਤਾਂ ਰਹਿ ਪਾਉਂਦੀ ਸੀਗੀ। ਯਾਦਵਿੰਦਰ ਨੂੰ ਤਾਂ ਹੁਣ ਵੀ ਕਹਿੰਦਾ ਨਹੀਂ ਮੰਮੀ ਮੇਰਾ ਬਹੁਤ ਧਿਆਨ ਰੱਖਦਾ ਸੀ, ਮੇਰਾ ਬਹੁਤ ਖਿਆਲ ਰੱਖਦਾ ਸੀ, ਮੈਨੂੰ ਰੋਣ ਨਹੀਂ ਸੀ ਦਿੰਦਾ, ਮੈਨੂੰ ਸਾਰਾ ਦਿਨ ਗੋਦੀ 'ਚ ਰੱਖਦਾ ਸੀ, ਚੀਜ਼ੀਆਂ ਦਿੰਦਾ ਇਹ ਉਹ। ਕਾਕਾ ਰੁੱਖੇ ਸੁਭਾਅ ਦਾ, ਕਾਕਾ ਇੱਦਾਂ ਰੁੱਖਾ ਨਾ, ਨਾ ਇਹ ਕੁੜੀ ਨੂੰ ਕੁਛ ਸਮਝਦਾ ਨਾ ਮੈਨੂੰ ਕੁਛ ਸਮਝਦਾ, ਇਹਨੂੰ ਕਿਸੇ ਤੱਕ ਕੋਈ ਕੋਈ ਮਤਲਬ ਨਹੀਂ ਗਾ।
ਇਹਨੂੰ ਨਹੀਂ ਕੋਈ ਪਰਵਾਹ, ਇਹ ਸਿਰਫ ਆਪਣੇ ਆਪ 'ਚ ਮਸਤ ਰਹਿੰਦਾ, ਬਸ ਆਪਣੇ ਯਾਰ ਦੋਸਤਾਂ ਨਾਲ ਆਪਣੇ ਆਪ 'ਚ। ਹੁਣ ਗਗਨ ਆਈ ਆ, ਗਗਨ ਦਾ ਕਰਕੇ ਉੱਧਰ ਕਮਰੇ 'ਚ ਚਲੇ ਜਾਣਾ। ਜਦੋਂ ਗਗਨ ਨਹੀਂ ਸੀ ਆਉਣਾ, ਆਉਂਦੇ ਨੇ ਉਹਨੇ ਸਿੱਧਾ ਆਪਦੇ ਕਮਰੇ 'ਚ ਇੱਧਰ ਵੜ ਜਾਣਾ। ਇਹਨੇ ਨਹੀਂ ਸਾਨੂੰ ਮਾਵਾਂ ਧੀਆਂ ਨੂੰ ਬੁਲਾਉਣਾ। ਯਾਦਵਿੰਦਰ ਦੇ ਹੁੰਦੇ ਵੀ ਉਹਨੂੰ ਕਿਹੜਾ ਚੱਜ ਨਾਲ ਬੁਲਾਉਂਦਾ ਸੀ, ਨਾ ਮੈਨੂੰ ਨਾ ਜੋਤ ਨੂੰ। ਇਹਨੂੰ ਕੋਈ ਮਤਲਬ ਨਹੀਂ, ਬਸ ਇਹ ਆਪਣੇ ਆਪ 'ਚ ਰਹਿੰਦਾ। ਉਹ ਜ਼ਿਆਦਾ ਮੋਹ ਕਰਦਾ ਸੀ। ਉੱਥੇ ਵੀ ਅੱਜ ਪਿੰਡ ਸਾਰੇ ਯਾਦਵਿੰਦਰ ਦੀਆਂ ਗੱਲਾਂ ਕਰਦੇ ਸੀ ਵੀ ਯਾਦਵਿੰਦਰ ਆਏ ਸੀ, ਕੁੜੀਆਂ ਵਰਗਾ ਸੁਭਾਅ ਸੀ, ਇਹ ਸੀ, ਉਹ ਸੀ। ਸਾਰੇ ਯਾਦਵਿੰਦਰ ਦਾ ਹੀ ਕਰਦੇ ਸੀ ਅੱਜ ਵੀ। ਕਹਿੰਦੇ ਉਹ ਬੰਦਾ ਭਗਤ ਸੀਗਾ, ਜਮਾਂ ਹੀ ਕੁੜੀਆਂ ਵਾਂਗੂ ਸੁਭਾਅ ਸੀ, ਹਰੇਕ ਨਾਲ ਹੱਸ ਕੇ ਬੋਲਣਾ। ਕਦੇ ਅੱਜ ਤੱਕ ਮੇਰੇ ਮੁੰਡੇ ਦਾ ਉਹਦਾ ਕੋਈ ਲਾਂਭਾ ਨਹੀਂ ਆਇਆ ਕਦੇ ਵੀ। ਮੈਂ ਇਹਨਾਂ ਨੂੰ ਇੱਕ ਲੋਕਰ ਦਿੱਤਾ ਹੋਇਆ ਸੀ ਅਲਮਾਰੀ ਦੇ ਵਿੱਚ, ਅਤੇ ਉਹਦੇ ਪਰਲੀ ਸਾਈਡ ਵਾਲੀ ਮੇਰੀ ਅਲਮਾਰੀ ਡਬਲ ਡੋਰ ਆ ਦੂਜੀ, ਇੱਕ ਸਾਈਡ ਤੋਂ ਉਹਨੂੰ ਲੋਕਰ ਦਿੱਤਾ। ਮੈਂ ਕਿਹਾ ਬੱਚਾ ਵੱਡਾ ਹੋ ਗਿਆ ਨਾ, ਸਤਾਰਾਂ ਅਠਾਰਾਂ ਸਾਲਾਂ ਦਾ ਹੋ ਗਿਆ ਸੀਗਾ, ਵੀ ਬੱਚੇ ਦੀ ਸੌ ਕੋਈ ਪ੍ਰਾਈਵੇਟ ਚੀਜ਼ ਹੁੰਦੀ ਆ। ਜਦੋਂ ਮੈਂ ਉਹਦੀ ਡੈਥ ਤੋਂ ਬਾਅਦ ਨਾ ਮੈਨੂੰ ਲੋਕਰ ਦੀ ਚਾਬੀ ਮਿਲੀ, ਮੈਂ ਲੋਕਰ ਖੋਲ੍ਹਿਆ ਅਤੇ ਲੋਕਰ ਦੇ ਵਿੱਚ ਸਿਰਫ ਭਿੰਡਰਾਂ ਵਾਲੇ ਦੀ ਫੋਟੋਆਂ ਨਿਕਲੀਆਂ। ਭਿੰਡਰਾਂ ਵਾਲੇ ਨੂੰ ਬਹੁਤ ਮੰਨਦਾ ਸੀ, ਬਹੁਤ ਪਸੰਦ ਕਰਦਾ ਸੀ। ਸਿਰਫ ਉਹਦੇ ਹੀ ਕਾਪੀਆਂ, ਕਿਤਾਬਾਂ, ਸਕੂਲ ਦੇ ਜਨਮ ਸਰਟੀਫਿਕੇਟ ਸੀ ਇੱਕ, ਇੱਕ ਸਕੂਲ ਦਾ ਸਰਟੀਫਿਕੇਟ, ਕੁਛ ਕਾਗਜ਼ ਪੱਤਰ, ਕੋਈ ਕਿਸੇ ਦਾ ਮੋਬਾਇਲ ਨੰਬਰ ਨਹੀਂ ਨਿਕਲਿਆ, ਕੋਈ ਕਿਸੇ ਕੁੜੀ ਦੀ ਜਾਂ ਫੋਟੋ ਜਾਂ ਲੈਣ ਦੇਣ, ਕੁਛ ਵੀ ਐਸੀ ਚੀਜ਼ ਨਹੀਂ ਨਿਕਲੀ। ਅਠਾਰਾਂ ਸਾਲਾਂ ਦਾ ਜਿਵੇਂ ਜਵਾਨ ਹੋ ਗਿਆ ਸੀ, ਕੋਈ ਚੀਜ਼ ਨਹੀਂ ਨਿਕਲੀ। ਚਾਬੀਆਂ ਦੇ ਛੱਲੇ, ਇੱਕ ਉਹ ਖੰਡੇ ਜਿਹੜੇ ਇੱਥੇ ਦਸਤਾਰ ਦੇ ਉੱਤੇ ਲਾਉਂਦੇ ਆ, ਦਸਤਾਰ 'ਤੇ ਲਾਉਣ ਵਾਲੇ ਖੰਡੇ, ਮਾਲਾ ਨਿਕਲੀ ਹੱਥ 'ਚ ਪਾਉਣ ਵਾਲੀ।